ਅੱਜ ਸਵੇਰੇ ਤਕਰੀਬਨ 6 ਵਜੇ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਪੈਂਦੇ ਦਾਰਾਪੁਰ ਬਾਈਪਾਸ ਵਿਖੇ ਇੱਕ ਤੇਜ਼ ਰਫ਼ਤਾਰ ਬੇਕਾਬੂ ਬੱਸ ਦੀ ਚਪੇਟ 'ਚ ਆਉਣ ਕਾਰਨ ਸਕੂਟਰੀ ਸਵਾਰ ਪਿਤਾ ਪੁੱਤਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਬੇਕਾਬੂ ਬੱਸ ਸੜਕ ਤੇ ਬਣੇ ਡਿਵਾਈਡਰ ਤੇ ਚੜ੍ਹ ਕੇ ਸੜਕ ਵਿਚਕਾਰ ਪਲਟ ਗਈ। ਬੱਸ 'ਚ ਸਵਾਰ ਸਵਾਰੀਆਂ 'ਚੋਂ ਚਾਰ ਲੋਕ ਗੰਭੀਰ ਰੂਪ 'ਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਮੌਕੇ ਤੇ ਪੁੱਜੇ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਮੂਨਕਾ ਵੱਲੋਂ ਐਂਬੂਲੈਂਸ ਰਾਹੀਂ ਸਰਕਾਰੀ ਹਸਪਤਾਲ ਟਾਂਡਾ ਵਿਖੇ ਪਹੁੰਚਾਇਆ ਗਿਆ। ਮ੍ਰਿਤਕ ਪਿਤਾ ਪੁੱਤਰ ਦੀ ਪਹਿਚਾਣ ਕਸ਼ਮੀਰ ਲਾਲ ਪੁੱਤਰ ਤੇਜੂ ਰਾਮ ਤੇ ਵਿਪਨ ਕੁਮਾਰ ਪੁੱਤਰ ਕਸ਼ਮੀਰ ਲਾਲ ਵਾਸੀ ਬੋਦਲ ਕੋਟਲੀ, ਹਾਲ ਵਾਸੀ ਸੰਤਨਗਰ ਦਾਰਾਪੁਰ ਟਾਂਡਾ ਵਜੋਂ ਹੋਈ ਹੈ। ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਟਾਂਡਾ ਤੋਂ HOSHIARPUR NEWS ਦੇ ਨਾਲ ਰਜਿੰਦਰ ਸਿੰਘ ਦੀ ਰਿਪੋਰਟ।
ਤੇ ਸਰ, ਮੈਂ ਪਿੱਛੇ ਆ ਰਿਹਾ ਸੀਗਾ, ਮੈਨੂੰ ਬੱਸ ਕ੍ਰੋਸ ਕਰਕੇ ਆਈ ਆ ਤੇ ਬੱਸ ਇੱਥੋਂ ਘੁੰਮੀ ਆ, ਰੋਡ ਤੋਂ ਥੱਲੇ ਆਈ ਆ। ਪਤਾ ਨਹੀਂ ਬੱਸ ਝੋਕ ਲੱਗ ਗਈ ਜਾਂ ਪਤਾ ਨਹੀਂ ਕੀ ਹੋਇਆ। ਬੱਸ ਪਹਿਲਾਂ ਇੱਧਰ ਨੂੰ ਘੁੰਮੀ ਆ ਤੇ ਇੱਥੋਂ ਸਕੂਟਰੀ ਲਪੇਟ 'ਚ ਲਈ ਆ ਤੇ ਆਹ ਸਕੂਟਰੀ ਆ ਪੁਲੀ ਦੇ ਵਿੱਚ ਵੀ ਵੱਜੀ ਆ ਤੇ ਬੋਡੀ ਤੇ ਸਕੂਟਰੀ ਸਾਨੂੰ ਉੱਥੇ ਮਿਲੇ ਆ ਤੇ ਬੱਸ ਉਸ ਤੋਂ ਬਾਅਦ ਡਿਵਾਈਡਰ 'ਤੇ ਚੜ੍ਹ ਕੇ ਤੇ ਫਿਰ ਬੱਸ ਪਲਟੀ ਆ।
ਅੱਜ ਕਰੀਬ 6:15 ਵਜੇ ਸਾਨੂੰ ਕੋਈ ਟੈਲੀਫੋਨ ਆਇਆ ਵੀ ਇੱਦਾਂ ਕਰਕੇ ਬੱਸ ਤੇ ਐਕਟਿਵਾ ਦਾ ਐਕਸੀਡੈਂਟ ਹੋਇਆ ਤੇ ਬੱਸ ਪਲਟੀ ਹੋਈ ਆ। ਅਸੀਂ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚ ਕੇ ਅਸੀਂ ਜਿਹੜੇ ਸਵਾਰੀਆਂ ਜਿਹੜੀਆਂ ਇੰਜਰਡ ਸੀਗੀਆਂ, ਉਹਨਾਂ ਨੂੰ ਸਿਵਲ ਹਸਪੀਟਲ ਪਹੁੰਚਾਤਾ। ਜਿਹੜੇ ਦੋ ਪਿਓ ਪੁੱਤ ਆ ਐਕਟਿਵਾ 'ਤੇ ਸਵਾਰ ਸੀ, ਉਹਨਾਂ ਦੀ ਐਟ the spot death ਹੋ ਗਈ, ਉਹਨਾਂ ਦੀ ਬੋਡੀ ਮੂਵ ਕਰਾ ਦਿੱਤੀ ਆ। ਬਾਕੀ ਇਹਨਾਂ ਦਾ ਜੋ ਵੀ ਇਹਨਾਂ ਨੇ ਸਵਾਰੀਆਂ ਸੀ ਵਿੱਚ, ਉਹ ਅਸੀਂ ਇਹਨਾਂ ਦਾ ਸਵਾਰੀਆਂ ਦਾ ਪ੍ਰਬੰਧ ਕਰਕੇ ਇਹਨਾਂ ਨੂੰ ਆਪਣਾ ਆਪਣੇ ਥਾਂ ਤੇ ਪਹੁੰਚਾ ਦਿੱਤਾ।